ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਨਾਲ ਤੇ ਪ੍ਰੋਗਰਾਮ ਸਪੈਸ਼ਲ ਰਿਪੋਰਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਲੰਘੇ ਦਿਨਾਂ ਦੇ ਵਿੱਚ ਤੁਸੀਂ ਇੱਕ ਚਰਚਾ, ਇੱਕ ਖਬਰ ਬੜੀ ਸੁਣੀ ਹੋਣੀ ਹੈ ਕਿ ਪੰਜਾਬ ਦੀ ਸਰਕਾਰ ਹੋਰ ਕਰਜ਼ਾ ਚੁੱਕਣ ਦੀ ਤਿਆਰੀ ਕਰ ਰਹੀ ਹੈ। ਪੰਜਾਬ ਦੀ ਸਰਕਾਰ ਨੇ ਕਿਉਂਕਿ ਪਿੰਡਾਂ ਦੀਆਂ ਲਿੰਕ ਸੜਕਾਂ ਦੀ ਰਿਪੇਅਰ ਨਹੀਂ ਹੋਈ, ਉਹ ਬਣੀਆਂ ਨਹੀਂ ਹੈ, ਇਸ ਕਰਕੇ ਸਰਕਾਰ ਨੂੰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਰਜ਼ਾ ਚੁੱਕਣਾ ਪੈ ਰਿਹਾ ਤੇ ਉਹ ਜਿਹੜਾ ਕਰਜ਼ਾ ਹੈ ਉਹ ਤਕਰੀਬਨ ਅਠਾਰਾਂ ਸੌ ਕਰੋੜ ਹੋਰ ਕਰਜ਼ਾ ਜਿਹੜਾ ਉਹ ਲੈਣਾ ਪੈ ਰਿਹਾ। ਪੰਜਾਬ ਪਹਿਲਾਂ ਹੀ ਕਰਜ਼ੇ ਦਾ ਝੰਬਿਆ ਹੋਇਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਆਪਾਂ ਖਬਰਾਂ ਦੇ ਵਿੱਚ, ਆਪਾਂ ਆਰਟੀਕਲਾਂ ਦੇ ਵਿੱਚ, ਆਪਾਂ ਰਿਪੋਰਟਾਂ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਪੰਜਾਬ ਸਿਰ ਜਿਹੜਾ ਕਰਜ਼ਾ ਹੈ ਉਹ ਸਵਾ ਤਿੰਨ ਲੱਖ ਕਰੋੜ ਨੂੰ ਪਾਰ ਕਰ ਚੁੱਕਿਆ। ਮਤਲਬ ਪੰਜਾਬ ਦਾ ਹਰ ਜੰਮਦਾ ਬੱਚਾ ਇੱਕ ਲੱਖ ਰੁਪਏ ਦਾ ਕਰਜ਼ਾਈ ਹੈ, ਜੇਕਰ ਤਿੰਨ ਕਰੋੜ ਦੀ ਆਬਾਦੀ ਦੇ ਹਿਸਾਬ ਨਾਲ ਦੇਖਿਆ ਜਾਵੇ। ਦੂਜੀ ਗੱਲ ਇਹ ਹੈ ਕਿ ਨਵੀਂ ਆਈ ਸਰਕਾਰ ਜਿਹੜੀ ਕਿ ਕਹਿ ਰਹੀ ਸੀਗੀ ਕਿ ਸਾਡੇ ਕੋਲੇ ਬੜੇ ਤਕੜੇ ਏਜੰਡੇ ਨੇ, ਅਸੀਂ ਸਾਡੇ ਕੋਲੇ ਪਾਲਿਸੀਆਂ, ਇੰਨੇ ਹਜ਼ਾਰ ਕਰੋੜ ਮਾਈਨਿੰਗ 'ਚੋਂ ਆਊਗਾ, ਇੰਨੇ ਹਜ਼ਾਰ ਕਰੋੜ ਸ਼ਰਾਬ ਦੇ ਵਿੱਚੋਂ ਆਊਗਾ, ਇੰਨੇ ਹਜ਼ਾਰ ਕਰੋੜ ਇੱਧਰੋਂ, ਇੰਨੇ ਹਜ਼ਾਰ ਕਰੋੜ ਉੱਧਰੋਂ, ਉਹ ਪਤਾ ਨਹੀਂ ਆ ਰਿਹਾ ਜਾਂ ਉਹ ਕਿੱਥੇ ਰੁਕ ਗਿਆ। ਪਰ ਅਸਲ ਦੇ ਵਿੱਚ ਇਹ ਸਰਕਾਰ ਨੇ ਵੀ ਸੱਤਰ ਹਜ਼ਾਰ ਕਰੋੜ ਦੇ ਕਰੀਬ ਕਰਜ਼ਾ ਚੁੱਕ ਲਿਆ ਤੇ ਜੇਕਰ ਪ੍ਰਤੀ ਮਹੀਨੇ ਦੀ ਦਰ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ ਤਾਂ ਇਹ ਸਰਕਾਰ ਤਕਰੀਬਨ ਤਿੰਨ ਹਜ਼ਾਰ ਕਰੋੜ ਰੁਪਏ ਦੇ ਆਸ-ਪਾਸ ਜਿਹੜਾ ਕਰਜ਼ਾ ਉਹ ਚੁੱਕ ਰਹੀ ਹੈ। ਖਜ਼ਾਨਾ ਚਲਾਉਣ ਵਾਸਤੇ, ਆਪਣੇ ਰੋਜ਼ਮੱਰਾ ਦੇ ਕੰਮਕਾਰ ਖਰਚੇ ਚਲਾਉਣ ਵਾਸਤੇ, ਸਰਕਾਰਾਂ ਦੇ ਮੁਲਾਜ਼ਮਾਂ ਨੂੰ ਤਨਖਾਹ ਦੇਣ ਵਾਸਤੇ ਤੇ ਜਿਹੜੇ ਇਹਨਾਂ ਦਾ ਕੰਮਕਾਰ ਆ ਜਿਹੜਾ ਮਤਲਬ ਸਰਕਾਰਾਂ ਦਾ ਨਿਰਾ ਪੂਰਾ ਮੁਲਾਜ਼ਮਾਂ ਨੂੰ ਤਨਖਾਹ ਦੇਣਾ ਨਹੀਂ ਖਰਚਾ ਹੁੰਦਾ, ਅਸਲ ਦੇ ਵਿੱਚ ਸਰਕਾਰਾਂ ਨੂੰ ਇਸ਼ਤਿਹਾਰ ਵੀ ਦੇਣੇ ਪੈਂਦੇ ਆ ਜਿਹੜਾ ਕਿ ਖਰਚੇ ਦੇ ਵਿੱਚ ਗਿਣਿਆ ਜਾਂਦਾ। ਹਾਲਾਂਕਿ ਉਹਦੇ ਨਾਲ ਪ੍ਰਚਾਰ ਪਾਰਟੀ ਦਾ ਹੁੰਦਾ, ਪਰ ਇਸ਼ਤਿਹਾਰ ਸਰਕਾਰੀ ਖਜ਼ਾਨੇ ਦੇ ਵਿੱਚੋਂ ਜਾਂਦੇ ਨੇ ਔਰ ਮਾਨ ਸਰਕਾਰ ਇਸ਼ਤਿਹਾਰਾਂ ਦੇ ਮਾਮਲੇ ਦੇ ਵਿੱਚ ਤਾਂ ਪਿਛਲੀਆਂ ਸਰਕਾਰਾਂ ਨਾਲੋਂ ਕਿਤੇ ਅੱਗੇ ਹੈ। ਹੁਣ ਜਿਹੜਾ ਇਹ ਅਠਾਰਾਂ ਸੌ ਕਰੋੜ ਦਾ ਮਸਲਾ ਹੈ, ਇਹ ਅਸਲ ਦੇ ਵਿੱਚ ਗੱਲ ਸਿਰਫ ਇੰਨੀ ਨਹੀਂ ਹੈ ਕਿ ਪੰਜਾਬ ਸਰਕਾਰ ਕਰਜ਼ਾ ਚੁੱਕਣ ਜਾ ਰਹੀ ਹੈ ਜਾਂ ਪੰਜਾਬ ਸਰਕਾਰ ਨੂੰ ਕਰਜ਼ਾ ਚੁੱਕਣਾ ਪੈ ਰਿਹਾ ਹੈ। ਇਹ ਗੱਲ ਸਿਰਫ ਇਕੱਲੀ ਮਾਨ ਸਰਕਾਰ ਦੀ ਆਲੋਚਨਾ ਤੱਕ ਸੀਮਿਤ ਨਹੀਂ ਹੈ, ਅਸਲ ਦੇ ਵਿੱਚ ਇਹ ਗੱਲ ਮੋਦੀ ਸਰਕਾਰ ਨਾਲ ਵੀ ਜਾ ਜੁੜਦੀ ਹੈ। ਇਹ ਗੱਲ ਫੈਡਰਲਿਜ਼ਮ ਦੀ ਭਾਵਨਾ ਦੇ ਵੀ ਉਲਟ ਹੈ ਤੇ ਇਹ ਗੱਲ ਸੰਘੀ ਢਾਂਚੇ ਦੇ ਵੀ ਉਲਟ ਹੈ। ਜਿਹੜਾ ਮੋਦੀ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਕਾਨੂੰਨ ਲਿਆਂਦਾ ਸੀ ਜੀਐਸਟੀ, ਉਹਦੇ ਤਹਿਤ ਉਹਨੇ ਕੇਂਦਰੀ ਜਿਹੜੀਆਂ ਪਾਵਰਾਂ ਨੇ, ਵਿੱਤ ਵਿੱਤ ਪਾਵਰਾਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਵਿੱਤ ਦੇ ਨਾਲ ਜੁੜੀਆਂ ਚੀਜ਼ਾਂ ਨੇ, ਉਹਨਾਂ ਦਾ ਕੇਂਦਰੀਕਰਨ ਕਰ ਲਿਆ। ਰਾਜਾਂ ਕੋਲੇ ਜਿਹੜਾ ਮਾਲੀਆ ਜਨਰੇਟ ਹੁੰਦਾ ਉਹਦਾ ਵੱਡਾ ਹਿੱਸਾ ਟੈਕਸ ਜਿਹੜਾ ਉਹ ਕੇਂਦਰ ਕਲੈਕਟ ਕਰਦਾ ਤੇ ਕੇਂਦਰ ਕੋਲੇ ਚਲਾ ਜਾਂਦਾ। ਪਿਛਲੇ ਮਾਮਲਿਆਂ ਦੇ ਵਿੱਚ, ਪਿਛਲੇ ਸਾਲਾਂ ਦੇ ਵਿੱਚ ਤਾਂ ਇਹ ਪੈਸਾ ਰਿਲੀਜ਼ ਹੁੰਦਾ ਰਿਹਾ, ਪਰ ਹੁਣ ਲਗਾਤਾਰ ਕੇਂਦਰ ਸਰਕਾਰ ਨੇ ਹੱਥ ਘੁੱਟ ਲਿਆ ਤੇ ਉਹਨੇ ਕਿਹਾ ਕਿ ਹੁਣ ਅੱਜ ਤੋਂ ਬਾਅਦ ਤੁਹਾਨੂੰ ਜੀਐਸਟੀ ਦਾ ਰੈਵਨਿਊ ਨਹੀਂ ਮਿਲੂਗਾ। ਇਹ ਗੱਲ ਰਾਜਾਂ ਦੇ ਇੰਨੀ ਉਲਟ ਗਈ, ਇੰਨੀ ਉਲਟ ਗਈ ਕਿ ਬਹੁਤ ਸਾਰੇ ਰਾਜਾਂ ਦੀ ਵਿੱਤੀ ਹਾਲਤ ਖਸਤਾ ਹੋ ਗਈ ਤੇ ਪੰਜਾਬ ਵਰਗਾ ਸੂਬਾ ਜਿਹੜਾ ਪਹਿਲਾਂ ਹੀ ਵਿੱਤੀ ਸੰਕਟਾਂ ਦੇ ਵਿੱਚੋਂ ਲੰਘ ਰਿਹਾ, ਜਿਹੜਾ ਪਹਿਲਾਂ ਹੀ ਕਰਜ਼ੇ ਦੇ ਜਾਲ ਦੇ ਵਿੱਚ ਝੰਬਿਆ ਹੋਇਆ, ਉਹਦੀ ਜਿਹੜੀ ਮੁਸੀਬਤ ਸੀ ਉਹ ਘਟਣ ਦੀ ਬਜਾਏ ਸਗੋਂ ਹੋਰ ਦੁੱਗਣੀ ਹੋ ਗਈ। ਚਾਹੀਦਾ ਤਾਂ ਇਹ ਸੀਗਾ ਕਿ ਜਿੱਥੇ ਦੂਜੇ ਸੂਬ ਸਰਹੱਦੀ ਸੂਬਿਆਂ ਨੂੰ ਰਿਆਇਤਾਂ ਨੇ, ਪੰਜਾਬ ਨੂੰ ਵੀ ਰਿਆਇਤਾਂ ਦਿੱਤੀਆਂ ਜਾਂਦੀਆਂ, ਇਹਦੇ ਖਜ਼ਾਨੇ ਨੂੰ ਥੋੜ੍ਹਾ ਜਿਹਾ ਇੰਜੈਕਟ ਕੀਤਾ ਜਾਂਦਾ ਵਿੱਤੀ ਫੰਡਾਂ ਦੇ ਨਾਲ, ਕੇਂਦਰੀ ਵਿੱਤੀ ਫੰਡਾਂ ਦੇ ਨਾਲ।
ਹੁਣ ਜਿਹੜੇ ਪੰਜਾਬ ਦੇ ਭਾਈ ਭਾਜਪਾਈ ਨੇ, ਇਹ ਦੂਜੇ ਮਸਲਿਆਂ ਤੇ ਤਾਂ ਬੋਲਦੇ ਨੇ ਬਹੁਤ, ਮਤਲਬ ਪੰਜਾਬ ਦੇ ਵਿੱਚ ਕਾਂਗਰਸੀ ਕੁਝ ਕਰਦੇ ਨੇ, ਪੰਜਾਬ ਦੇ ਵਿੱਚ ਕੋਈ ਹੋਰ ਮਸਲਾ ਹੋ ਜੇ, ਪਰ ਜਿੱਥੇ ਪੰਜਾਬ ਦੇ ਨਾਲ ਧੱਕੇ ਦੀ ਗੱਲ ਆਉਂਦੀ ਹੈ ਉੱਥੇ ਇਹ ਕੁਝ ਨਹੀਂ ਕਰਦੇ। ਔਰ ਜਿਹੜੇ ਪਰ ਤੋਲ ਰਹੇ ਨੇ, ਮਤਲਬ ਇਹਨਾਂ ਨੂੰ ਬੜਾ, ਕਿਉਂਕਿ ਲੋਕ ਸਭਾ ਚੋਣ ਨਤੀਜਿਆਂ ਤੋਂ ਬਾਅਦ ਭਾਜਪਾ ਦੇ ਵੋਟ ਸ਼ੇਅਰ ਦੇ ਵਿੱਚ ਇਜ਼ਾਫਾ ਜਿਹੜਾ ਉਹ ਦੇਖਿਆ ਗਿਆ, ਜੇ ਆਪਾਂ ਸਿਆਸੀ ਗੁਣਾ ਗਣਿਤ ਦੇ ਹਿਸਾਬ ਦੇ ਨਾਲ ਦੇਖਦੇ ਹਾਂ ਚੀਜ਼ਾਂ ਨੂੰ, ਤਾਂ ਇਹ ਜਦੋਂ ਭਾਜਪਾਈ ਪੰਜਾਬ ਦੇ ਕਿਸੇ ਲੀਡਰ ਜਾਂ ਹੋਰ ਕਿਸੇ ਮਸਲੇ ਦੀ ਗੱਲ ਚੱਲਦੀ ਹੋਵੇ ਉਦੋਂ ਤਾਂ ਵਿੱਚ ਵੇਰਵਾ ਪਾ ਦਿੰਦੇ, ਉਹ ਤਾਂ ਬੋਲ ਪੈਣਗੇ, ਪਰ ਜਦੋਂ ਪੰਜਾਬ ਨੂੰ ਜਿਹੜੀ ਆ ਲੋੜ ਪੈ ਰਹੀ ਹੈ, ਜਿਹੜਾ ਸੰਕਟ ਹੈ, ਇਹਦੇ ਤੇ ਕੁਝ ਨਹੀਂ ਬੋਲਣਗੇ। ਤੁਸੀਂ ਦੇਖੋ, ਹੋਮੀ ਭਾਬਾ ਦਾ ਕੈਂਸਰ ਹਸਪੀਟਲ ਦਾ ਉਦਘਾਟਨ ਕਰਨ ਪ੍ਰਧਾਨ ਮੰਤਰੀ ਸਾਹਿਬ ਉਸ ਤੋਂ ਪਹਿਲਾਂ ਅਬੋਹਰ ਆਏ ਸੀ, ਉਹਨਾਂ ਨੇ ਕਦੇ ਵੀ ਪੰਜਾਬ ਸਿਰ ਚੜ੍ਹੇ ਕਰਜ਼ੇ ਦਾ ਜ਼ਿਕਰ ਨਹੀਂ ਕੀਤਾ। ਔਰ ਇਹ ਸਰਕਾਰਾਂ ਪੰਜਾਬ ਨੂੰ ਸਪੈਸ਼ਲ ਦਰਜਾ ਦੇ ਕੇ ਪੰਜਾਬ ਸਿਰ ਚੜ੍ਹੇ ਕਰਜ਼ੇ ਤੋਂ ਥੋੜ੍ਹੀ ਜਿਹੀ ਰਾਹਤ ਦਿਵਾ ਸਕਦੀਆਂ ਨੇ। ਹੁਣ ਇੱਕ ਤਾਂ ਇਹ ਹੈ ਕਿ ਪੰਜਾਬ ਦੇ ਸਿਰ ਜਿਹੜਾ ਅਠਾਰਾਂ ਸੌ ਕਰੋੜ ਦਾ ਜਿਹੜਾ ਪੂਰਾ ਮਾਮਲਾ ਇਹ ਕੀ ਹੈ, ਤੇ ਦੂਜਾ ਇਹ ਹੈ ਕਿ ਇਹਦੇ ਨਾਲ ਜਿਹੜਾ ਸੰਘੀ ਢਾਂਚੇ ਦੀ ਭਾਵਨਾ ਉਹਨੂੰ ਢਾਹ ਕਿਵੇਂ ਵੱਜਦੀ ਹੈ। ਤੇ ਇੱਥੋਂ ਪਤਾ ਲੱਗਦਾ ਕਿ ਕੇਂਦਰ ਦਾ ਪੰਜਾਬ ਪ੍ਰਤੀ ਜਿਹੜਾ ਨਜ਼ਰੀਆ ਉਹ ਕਾਣਾ, ਔਰ ਉਹ ਨਹੀਂ ਚਾਹੁੰਦੀ ਸਰਕਾਰ ਕਿ ਇਹਨਾਂ ਨੂੰ ਫੰਡ ਮਿਲਣ ਤੇ ਆਪਣਾ ਲਿੰਕ ਸੜਕਾਂ ਦਾ ਵਿਕਾਸ ਕਰਨ। ਹੁਣ ਮੁਰੰਮਤ ਦੇ ਲਈ ਪੰਜਾਬ ਸਰਕਾਰ ਨੇ ਨਬਾਰਡ ਤੋਂ ਕਰੀਬ ਦੋ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਲੈਣ ਦੀ ਤਿਆਰੀ ਕੀਤੀ ਹੈ। ਕੇਂਦਰ ਸਰਕਾਰ ਨੇ ਪੇਂਡੂ ਵਿਕਾਸ ਫੰਡ ਰੋਕ ਲਿਆ ਤੇ ਪੰਜਾਬ ਸਰਕਾਰ ਨੇ ਲਿੰਕ ਸੜਕਾਂ ਦੀ ਮੁਰੰਮਤ ਖਾਤਰ ਨਵਾਂ ਕਰਜ਼ਾ ਲੈਣ ਦਾ ਫੈਸਲਾ ਕੀਤਾ ਹੈ। ਲੋਕ ਸਭਾ ਚੋਣਾਂ ਦੇ ਵਿੱਚ ਲਿੰਕ ਸੜਕਾਂ ਦੀ ਖਸਤਾ ਹਾਲਤ ਦਾ ਮੁੱਦਾ ਉੱਭਰਿਆ ਸੀ। ਪੰਜਾਬ ਮੰਡੀ ਬੋਰਡ ਵੱਲੋਂ ਚੌਦਾਂ ਜੂਨ ਨੂੰ ਨਵੀਂ ਤਜਵੀਜ਼ ਤਿਆਰ ਕੀਤੀ ਗਈ ਹੈ, ਜਿਹਨੂੰ ਪ੍ਰਵਾਨਗੀ ਲਈ ਮੁੱਖ ਮੰਤਰੀ ਦੇ ਕੋਲ ਭੇਜਿਆ ਜਾ ਰਿਹਾ ਹੈ। ਮੁੱਖ ਮੰਤਰੀ ਨੇ ਪਿਛਲੇ ਵਰੇ ਤਿੰਨ ਜੁਲਾਈ ਤੋਂ ਨਬਾਰਡ ਤੋਂ ਕਰੀਬ ਦੋ ਸੌ ਕਰੋੜ ਦੋ ਹਜ਼ਾਰ ਕਰੋੜ ਦਾ ਕਰਜ਼ਾ ਲੈਣ ਨੂੰ ਹਰੀ ਝੰਡੀ ਦਿੱਤੀ ਸੀਗੀ। ਪੰਜਾਬ ਦੇ ਵਿੱਚ ਹਰ ਛੇ ਵਰਿਆਂ ਮਗਰੋਂ ਸੜਕਾਂ ਦੀ ਮੁਰੰਮਤ ਹੁੰਦੀ ਹੈ, ਪਰ ਸੂਬੇ ਦੇ ਵਿੱਚ ਤਿੰਨ ਵਰਿਆਂ ਤੋਂ ਮੁਰੰਮਤ ਦਾ ਕੰਮ ਨਹੀਂ ਹੋ ਸਕਿਆ। ਪੰਜਾਬ ਸਰਕਾਰ ਨੇ ਸੜਕੀ ਮੁਰੰਮਤ ਵਾਸਤੇ ਕੇਂਦਰ ਸਰਕਾਰ ਤੋਂ ਦਿਹਾਤੀ ਵਿਕਾਸ ਫੰਡ ਰਿਲੀਜ਼ ਕਰਾਉਣ ਦੀ ਆਸ ਲਾਈ ਹੋਈ ਸੀ। ਪੰਜਾਬ ਸਰਕਾਰ ਨੇ ਫੰਡ ਰਿਲੀਜ਼ ਕਰਾਉਣ ਖਾਤਰ ਸੁਪਰੀਮ ਕੋਰਟ ਦਾ ਰੁਖ ਵੀ ਕੀਤਾ। ਪੰਜਾਬ ਦੇ ਵਿੱਚ ਇਸ ਵੇਲੇ ਤਿੰਨ ਤੀਹ ਹਜ਼ਾਰ ਦੋ ਸੌ ਸੈਂਤੀ ਲਿੰਕ ਸੜਕਾਂ ਨੇ, ਜਿਨ੍ਹਾਂ ਦੀ ਜਿਹੜੀ ਲੰਬਾਈ ਹੈ ਤਕਰੀਬਨ ਚੌਂਹਠ ਹਜ਼ਾਰ ਅੱਠ ਸੌ ਅਠੱਤਰ, ਤਕਰੀਬਨ ਪੈਂਹਠ ਹਜ਼ਾਰ ਕਿਲੋਮੀਟਰ ਬਣਦੀ ਹੈ। ਵਰਾ ਵੀਹ ਸੌ ਬਾਈ ਤੇਈ, ਵੀਹ ਸੌ ਤੇਈ ਚੌਵੀ, ਵੀਹ ਸੌ ਚੌਵੀ ਪੱਚੀ ਦੇ ਲਈ ਕਰੀਬ ਅੱਠ ਹਜ਼ਾਰ ਇੱਕ ਸੌ ਪੰਜ ਲਿੰਕ ਸੜਕਾਂ ਜਿਨ੍ਹਾਂ ਦੀ ਮੁਰੰਮਤ ਬਾਕੀ ਹੈ, ਜਿਨ੍ਹਾਂ ਦੀ ਸਤਾਰਾਂ ਹਜ਼ਾਰ ਛੇ ਸੌ ਕਿਲੋ ਚਾਰ ਸੌ ਛੇ ਕਿਲੋਮੀਟਰ ਲੰਬਾਈ ਬਣਦੀ ਆ। ਇਹਨਾਂ ਸੜਕਾਂ ਦੀ ਮੁਰੰਮਤ ਦੇ ਲਈ ਅਠਾਈ ਸੌ ਬਾਨਵੇਂ, ਤਕਰੀਬਨ ਉਨੱਤੀ ਸੌ ਕਰੋੜ ਦੇ ਫੰਡਾਂ ਦੀ ਲੋੜ ਹੈ। ਮਾਰਕੀਟ ਫੀਸ ਜਿਹੜੀ ਕੇਂਦਰ ਨੇ ਘਟਾਈ ਆ ਉਹ ਤਿੰਨ ਤੋਂ ਦੋ ਫੀਸਦੀ ਕੀਤੀ ਹੈ, ਤੇ ਜਿਸ ਕਰਕੇ ਪੰਜਾਬ ਮੰਡੀ ਬੋਰਡ ਦੀ ਵਿੱਤੀ ਹਾਲਤ ਕਾਫੀ ਖਸਤਾ ਹੈ। ਪੰਜਾਬ ਮੰਡੀ ਬੋਰਡ ਦੇ ਸਾਬਕਾ ਅਧਿਕਾਰੀ ਕੁਲਬੀਰ ਸਿੰਘ ਮੱਤਾ ਦਾ ਕਹਿਣਾ ਹੈ ਕਿ ਕੇਂਦਰੀ ਫੰਡ ਰੋਕੇ ਜਾਣ ਕਰਕੇ ਲਿੰਕ ਸੜਕਾਂ ਦੀ ਮੁਰੰਮਤ ਕਾਫੀ ਪਛੜ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਵੱਲੋਂ ਫੰਡ ਰੋਕੇ ਜਾਣ ਦਾ ਖਮਿਆਜ਼ਾ ਪੰਜਾਬ ਦੇ ਲੋਕਾਂ ਨੂੰ ਭੁਗਤਣਾ ਪੈ ਰਿਹਾ। ਹੁਣ ਜਿਹੜੇ ਪੰਜਾਬ ਦੇ ਭਾਜਪਾਈ ਨੇ, ਜਿਹੜੇ ਪੰਜਾਬ ਦੇ ਵਿੱਚੋਂ ਵੋਟਾਂ ਮੰਗਦੇ ਨੇ, ਉਹ ਇਹਨਾਂ ਮਾਮਲਿਆਂ ਨੂੰ ਨਹੀਂ ਚੁੱਕਦੇ। ਹੁਣ ਵੋਟਾਂ ਤਾਂ ਸਾਰੇ ਪੰਜਾਬ ਨੇ ਪਾਉਣੀਆਂ, ਵੋਟਾਂ ਪੰਜਾਬ ਚੋਂ ਮੰਗਣੀਆਂ, ਪਰ ਜਦੋਂ ਪੰਜਾਬ ਦੇ ਰੁਕੇ ਫੰਡਾਂ ਦੀ ਗੱਲ ਆਉਂਦੀ ਹੈ ਉੱਥੇ ਕੋਈ ਉੱਥੇ ਚੁੱਪ ਚਾਂਦਾ, ਉੱਥੇ ਕੋਈ ਸਰਗਰਮੀ ਨਜ਼ਰ ਨਹੀਂ ਆਉਂਦੀ। ਕਿਉਂ ਨਹੀਂ ਆਉਂਦੀ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਔਰ ਜਿਹੜੀ ਦੂਜੀ ਗੱਲ ਹੈ, ਭਗਵੰਤ ਮਾਨ ਦੇ ਸਮਰਥਕਾਂ ਨੂੰ ਮੈਂ ਥੋੜ੍ਹਾ ਜਿਹਾ ਸਾਹ ਦੇ ਦਿੰਦਾ, ਕਿਉਂਕਿ ਉਹਦੇ ਵਿੱਚ ਭਗਵੰਤ ਮਾਨ ਸਰਕਾਰ ਦਾ ਕੋਈ ਕਸੂਰ ਨਹੀਂ ਹੈ। ਕੇਂਦਰ ਨੇ ਤਕਰੀਬਨ ਗਿਆਰਾਂ ਹਜ਼ਾਰ ਕਰੋੜ ਦੇ ਫੰਡ ਰੋਕੇ ਹੋਏ ਨੇ, ਵੱਖ-ਵੱਖ ਸਕੀਮਾਂ ਵਾਲੇ ਫੰਡ ਜੇ ਤੁਸੀਂ ਦੇਖੋਗੇ ਤਾਂ। ਔਰ ਦੂਜੀ ਗੱਲ ਇਹ ਹੈ ਕਿ ਤੁਸੀਂ ਦੇਖੋ ਪਾਵਰਾਂ ਦਾ ਸੰਤੁਲਨ ਜਿਹੜਾ ਉਹ ਕਿਵੇਂ ਵਿਗੜਿਆ ਹੋਇਆ। ਜੇਕਰ ਪੰਜਾਬ ਸਰਕਾਰ ਕਿਸੇ ਸਕੀਮ ਦੇ ਉੱਤੇ ਕੇਂਦਰ ਦੇ ਉੱਤੇ ਆਪਣੀ ਫੋਟੋ ਲਾ ਲਵੇ ਤਾਂ ਕੇਂਦਰ ਇਹ ਕਹਿ ਕੇ ਫੰਡ ਰੋਕ ਲੈਂਦਾ ਕਿ ਤੁਸੀਂ ਜੀ ਆਪਣੇ ਪ੍ਰਚਾਰ ਖਾਤਰ ਪੈਸਾ ਵਰਤ ਰਹੇ ਹੋ। ਚਲੋ ਆਪਾਂ ਕਹਿ ਦਿੰਦੇ ਹਾਂ ਕਿ ਉਹ ਗਲਤ ਆ, ਪਰ ਕੇਂਦਰ ਫੰਡ ਰੋਕ ਤਾਂ ਲੈਂਦਾ, ਪਰ ਜਦੋਂ ਪੰਜਾਬ ਸਰਕਾਰ ਕਹਿੰਦੀ ਹੈ ਕਿ ਜੀ ਸਾਡੇ ਫੰਡ ਇੰਨੇ ਬਣਦੇ ਤੇ ਉਹਨਾਂ ਨੂੰ ਰਿਲੀਜ਼ ਕਰੋ, ਉਹ ਰਿਲੀਜ਼ ਨਹੀਂ ਕੀਤੇ ਜਾਂਦੇ। ਇਹਦਾ ਸਿੱਧਾ ਸਿੱਧਾ ਮਤਲਬ ਕੀ ਹੈ? ਇਹਦਾ ਸਿੱਧਾ ਸਿੱਧਾ ਮਤਲਬ ਇਹ ਹੈ ਕਿ ਸੱਤਾ ਸਾਡੀ ਤੇ ਮਰਜ਼ੀ ਵੀ ਸਾਡੀ, ਕੋਈ ਕਾਇਦਾ ਕਾਨੂੰਨ ਨਹੀਂ, ਕੋਈ ਸੰਵਿਧਾਨ ਨਹੀਂ, ਕੋਈ ਕੁਛ ਨਹੀਂ। ਖੈਰ, ਇਹ ਇਹਨੂੰ ਧੱਕੇਸ਼ਾਹੀ ਕਵਾਂਗੇ, ਨਾਦਰਸ਼ਾਹੀ ਕਵਾਂਗੇ ਜਾਂ ਫਿਰ ਤਾਨਾਸ਼ਾਹੀ ਕਵਾਂਗੇ, ਇਹਨੂੰ ਹੋਰ ਤਾਂ ਕੁਛ ਕਹਿ ਨਹੀਂ ਸਕਦੇ। ਤੇ ਦੂਜਾ ਇਹ ਹੈ ਕਿ ਇਹ ਇੱਕ ਤਰ੍ਹਾਂ ਦੀ ਬਲੈਕਮੇਲਿੰਗ ਆ ਲੋਕਾਂ ਦੀ ਕਿ ਜੇਕਰ ਤੁਸੀਂ ਸਾਡੀ ਸਰਕਾਰ ਬਣਾਓਗੇ ਫਿਰ ਤੁਹਾਡੇ ਫੰਡ ਰਿਲੀਜ਼ ਹੋਣਗੇ, ਅਦਰਵਾਈਜ਼ ਫਿਰ ਲਾਈ ਚਲੋ ਸੁਪਰੀਮ ਕੋਰਟ ਦੇ ਗੇੜੇ ਕੱਢੀ ਚਲੋ ਸਾਡੇ ਤਰਲੇ, ਉਹ ਅਸੀਂ ਫੰਡ ਰਿਲੀਜ਼ ਨਹੀਂ ਕਰਾਂਗੇ। ਔਰ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਤੇ ਜਿਹੜੇ ਕੇਜਰੀਵਾਲ ਜਿੱਥੇ ਜਿਸ ਪੁਆਇੰਟ ਤੇ ਆ ਕੇ ਗਲਤ ਨੇ, ਇਹ ਰੌਲਾ ਪਾਉਂਦੇ ਨੇ ਕਿ ਸਾਡੇ ਨਾਲ ਜੀ ਧੱਕਾ ਹੋ ਗਿਆ। ਕੇਜਰੀਵਾਲ ਵੀ ਰੌਲਾ ਪਾਉਂਦੇ ਨੇ ਔਰ ਬੜਾ ਹੋ ਹੱਲਾ ਕਰਦੇ ਨੇ ਮੁਲਕ ਭਰ ਦੇ ਵਿੱਚ, ਏਜੰਸੀਆਂ ਦੀਆਂ ਤਾਕਤਾਂ ਵਧਾਤੀਆਂ, ਇਹ ਕਰਤਾ ਉਹ ਕਰਤਾ। ਪਰ ਇਹਦੇ ਬਦਲੇ ਤੁਹਾਡੀ ਕਿਤੇ ਲੜਾਈ ਨਜ਼ਰ ਆਉਂਦੀ ਹੈ? ਤੁਸੀਂ ਸਟੇਜਾਂ ਤੋਂ ਜ਼ਰੂਰ ਕਹਿੰਦੇ ਹੋ ਕਿ ਅਸੀਂ ਆਹ ਕਰ ਦਿਆਂਗੇ, ਅਸੀਂ ਫਲਾਂ ਕਰ ਦਿਆਂਗੇ, ਸਾਡੇ ਨਾਲ ਕੇਂਦਰ ਧੱਕਾ ਕਰ ਰਿਹਾ, ਪਰ ਕੱਲਾ ਧੱਕਾ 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 ਕਹਿ ਕੇ ਨਹੀਂ ਨਾ, ਕੱਲਾ ਮੂੰਹ ਮਿੱਠਾ ਮਿੱਠਾ ਕਹਿ ਕੇ ਮੂੰਹ ਮਿੱਠਾ ਨਹੀਂ ਹੁੰਦਾ ਹੁੰਦਾ, ਖੰਡ ਖੰਡ ਕਹਿਣ ਨਾਲ ਮੂੰਹ ਮਿੱਠਾ ਨਹੀਂ ਹੁੰਦਾ, ਖੰਡ ਖਾਣੀ ਪੈਂਦੀ ਹੈ। ਧੱਕਾ ਧੱਕਾ ਕਹਿ ਕੇ ਧੱਕਾ ਸਾਬਿਤ ਨਹੀਂ ਹੁੰਦਾ ਜਾਂ ਸਾਬਿਤ ਕਰਨਾ ਔਖਾ ਹੈ, ਧੱਕੇ ਦੇ ਵਿਰੁੱਧ ਲੜਨਾ ਪੈਂਦਾ, ਧੱਕੇ ਦੇ ਵਿਰੁੱਧ ਖੜਨਾ ਪੈਂਦਾ, ਜਿਵੇਂ ਦੱਖਣ ਵਾਲੇ ਖੜਦੇ ਨੇ। ਜਿਵੇਂ ਉਹ ਤੁਹਾਨੂੰ ਯਾਦ ਹੋਣਾ ਕਰਨਾਟਕਾ ਦੇ ਵਿੱਚ ਕੇਰਲਾ ਦਾ ਚੀਫ ਮਿਨਿਸਟਰ ਸੀਗਾ ਪਿਨਰਾਈ ਵਿਜਯਨ, ਤੇ ਉਹਨੂੰ ਬਾਅਦ ਦੇ ਵਿੱਚ ਸਪੋਰਟ ਕੀਤੀ ਸੀ ਤਾਮਿਲਨਾਡੂ ਦੇ chief minister M K Stalin ਨੇ। ਉਹਨਾਂ ਨੇ ਦਿੱਲੀ ਦੇ ਵਿੱਚ ਧਰਨਾ ਮਾਰਤਾ ਸੀ ਆਪਣੇ ਫੰਡ ਰਿਲੀਜ਼ ਕਰਾਉਣ ਖਾਤਰ, ਤੇ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਪੈਸਾ ਤੁਸੀਂ ਟੈਕਸ ਅਸੀਂ ਜਨਰੇਟ ਕਰਦੇ ਹਾਂ ਤੇ ਪੈਸਾ ਤੁਸੀਂ ਚੱਕ ਕੇ ਐਲੋਕੇਟ ਕਰ ਦਿੰਦੇ ਆ ਯੂਪੀ ਬਿਹਾਰ ਵਰਗੇ ਸੂਬਿਆਂ ਨੂੰ, ਉੱਥੇ ਜਾ ਕੇ ਤੁਸੀਂ ਸਾਰਾ ਪੈਸਾ ਦੇ ਦਿੰਦੇ ਆ, ਸਾਨੂੰ ਸਾਡੇ ਟੈਕਸ ਜਨਰੇਸ਼ਨ ਦੇ ਹਿਸਾਬ ਦੇ ਨਾਲ ਪੈਸਾ ਮਿਲਣਾ ਚਾਹੀਦਾ, ਆਬਾਦੀ ਦੇ ਹਿਸਾਬ ਨਾਲ ਨਹੀਂ। ਅਸੀਂ ਟੈਕਸ ਵੱਧ ਦਿੰਦੇ ਹਾਂ ਤੇ ਸਾਨੂੰ ਪੈਸਾ ਜ਼ਿਆਦਾ ਰਿਲੀਜ਼ ਹੋਣਾ ਚਾਹੀਦਾ। ਆਪਣਾ ਮੁੱਖ ਮੰਤਰੀ ਸਾਹਿਬ ਕਰ ਸਕਦਾ ਇੱਦਾਂ? ਮਾਰ ਸਕਦਾ ਦਿੱਲੀ ਜਾ ਕੇ ਧਰਨਾ? ਕੇਜਰੀਵਾਲ ਮਾਰ ਸਕਦਾ ਦਿੱਲੀ ਦੇ ਵਿੱਚ ਧਰਨਾ? ਕੱਲਾ ਆ ਕੇ ਜੇਲ੍ਹਾਂ ਦੇ ਵਿੱਚ ਫੋਟੋ, ਲਓ ਜੀ ਸੱਚਾਈ ਦੀ ਜਿੱਤ ਹੋ ਗਈ, ਕੱਲੀ ਜ਼ਮਾਨਤ ਮਨਜ਼ੂਰ ਕਰਨ ਨੂੰ ਸੱਚਾਈ ਦੀ ਜਿੱਤ ਕਹੀ ਜਾਂਦੇ ਆ, ਔਰ ਬਾਅਦ ਦੇ ਵਿੱਚ ਮਨਜ਼ੂਰ ਵੀ ਨਹੀਂ ਹੋਈ। ਔਰ ਇਹ ਕਹੀ ਜਾਣਾ ਕਿ ਏਜੰਸੀਆਂ ਸਾਨੂੰ ਤੰਗ ਕਰਦੀਆਂ, ਪਰ ਜਦੋਂ ਧਾਰਾ ਤਿੰਨ ਸੌ ਸੱਤਰ ਟੁੱਟੇ, ਜਦੋਂ ਦੂਜੇ ਲੋਕਾਂ ਦੇ ਹੱਕ ਹਕੂਕ ਖੋਹੇ ਜਾਣ, ਉਦੋਂ ਚੁੱਪ ਕਰ ਜਾਓ, ਉਦੋਂ ਵਧਾਈਆਂ ਦੇਈ ਚੱਲੋ। ਇਹ ਕਹਿਣਾ ਕਿ ਕੇਂਦਰ ਸਰਕਾਰ ਲੋਕਾਂ ਤੇ ਜ਼ੁਲਮ ਕਰ ਰਹੀ ਹੈ, ਆਮ ਆਦਮੀ ਪਾਰਟੀ ਤੇ ਜ਼ੁਲਮ ਕਰ ਰਹੀ ਹੈ, ਪਰ ਜਦੋਂ ਉਹੀ ਕੇਂਦਰ ਸਰਕਾਰ ਤੇ ਉਹੀ ਹਰਿਆਣਾ ਸਰਕਾਰ ਪੰਜਾਬ ਦੇ ਕਿਸਾਨਾਂ ਤੇ ਆ ਕੇ ਡੰਡੇ ਵਰਾਵੇ, ਉਹਨਾਂ ਦੇ ਪੁੜੇ ਕੁੱਟੇ, ਉਹਨਾਂ ਦੇ ਟਰੈਕਟਰਾਂ ਦੇ ਟਾਇਰ ਪਾੜੇ, ਉਹਨਾਂ ਦਾ ਸਮਾਨ ਤੋੜੇ, ਉਹਨਾਂ ਦੀਆਂ ਕਾਰਾਂ ਦੇ ਸ਼ੀਸ਼ੇ ਭੰਨੇ ਤੇ ਉਹਨਾਂ ਦੇ ਜਵਾਨਾਂ ਤੇ ਗੋਲੀਆਂ ਚਲਾ ਦਿੱਤੇ, ਇੱਕ ਮੁੰਡਾ ਸ਼ਹੀਦ ਕਰਦੇ ਸ਼ੁਭਕਰਨ ਸਿੰਘ, ਉਦੋਂ ਉਦੋਂ ਕੁਛ ਨਹੀਂਗਾ। ਕੇਜਰੀਵਾਲ ਗ੍ਰਿਫਤਾਰ ਹੋ ਗਿਆ, ਬੜਾ ਹੋ ਹੱਲਾ ਹੋ ਗਿਆ। ਪੰਜਾਬ ਦੇ ਵਿੱਚ ਇੰਨਾ ਕੁਛ ਹੋ ਗਿਆ, ਇੱਕ ਪੁੱਤ ਪੰਜਾਬ ਦਾ ਮਰ ਗਿਆ ਕਿਸਾਨੀ ਧਰਨੇ ਦੇ ਲਈ, ਉਹਦੇ ਲਈ ਕੀ ਨਜ਼ਰ ਆਉਂਦਾ? ਕੁਛ ਕੋਈ ਨਜ਼ਰ ਆਉਂਦਾ? ਖੱਟਰ ਤੇ ਪਰਚਾ ਹੋਇਆ, ਕਦੇ ਮੋਦੀ ਨੂੰ ਕਿਹਾ, ਕਦੇ ਸਿਆਸੀ ਸਟੇਜਾਂ ਤੋਂ ਕਿਹਾ ਇਹਦੇ ਬਾਰੇ? ਸੋ ਇਹ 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 ਹੈ ਕਿ ਨਿਰਾ ਪੂਰਾ ਅਖਬਾਰੀ ਜਾਂ ਸਟੇਜੀ ਸਟੇਜੀ ਬਿਆਨਬਾਜ਼ੀ ਕਰੀ ਚਲੋ, ਪਰ ਤੁਹਾਨੂੰ ਲੋਕਾਂ ਲਈ ਖੜਨਾ ਪੈਂਦਾ, ਲੜਨਾ ਪੈਂਦਾ। ਆਪਣੀ ਸਿਆਸਤ ਚਮਕਾਉਣ ਖਾਤਰ ਤੁਸੀਂ ਕਿੰਨਾ ਕੁ ਚਿਰ ਇਹ ਜਿਹੇ ਹੱਥ ਕੰਡੇ ਵਰਤਦੇ ਰਹੋਗੇ? ਕੱਲ੍ਹ ਨੂੰ ਸਵਾਲ ਤਾਂ ਤੁਹਾਨੂੰ ਵੀ ਹੋਣਗੇ ਕਿ ਤੁਸੀਂ ਕੀਤਾ ਕੀ ਹੈ। ਇਹ ਸਿਰਫ ਇੰਨਾ ਹੀ ਨਹੀਂ, ਬਲਕਿ ਪਿਛਲੀਆਂ ਸਰਕਾਰਾਂ ਕਦੇ ਇਹਨਾਂ ਮਾਮਲਿਆਂ ਤੇ ਲੜਦੀਆਂ ਨਜ਼ਰ ਨਹੀਂ ਆਈਆਂ। ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਗਏ ਸੀਗੇ ਦਿੱਲੀ ਧਰਨਾ ਦੇਣ, ਬਾਅਦ ਦੇ ਵਿੱਚ ਚੌਦਾਂ ਦਿਨ ਆ ਕੇ ਮੋਤੀ ਮਹਿਲ ਦੇ ਵਿੱਚੋਂ ਬਾਹਰ ਨਹੀਂ ਨਿਕਲੇ। ਅਰਵਿੰਦ ਕੇਜਰੀਵਾਲ ਬੇਸ਼ੱਕ ਭਗਵੰਤ ਮਾਨ ਕੇਂਦਰ ਸਰਕਾਰ ਦੇ ਧੱਕਿਆਂ ਦੀ ਗੱਲ ਤਾਂ ਕਰਦੇ ਨੇ, ਕਈ ਵਾਰੀ ਸਟੇਜਾਂ ਤੋਂ ਪੀੜਤ ਵੀ ਬਣ ਕੇ ਦਿਖਾਉਂਦੇ, ਪਰ ਲੜਦੇ ਨਜ਼ਰ ਨਹੀਂ ਆਉਂਦੇ। ਸਰਕਾਰ ਸਾਨੂੰ ਆਹ ਨਹੀਂ ਕਰਨ ਦਿੰਦੀ, ਸਰਕਾਰ ਸਾਨੂੰ ਉਹ ਨਹੀਂ ਕਰਨ ਦਿੰਦੀ, ਇਕੱਲਾ ਇਹ ਕਹਿਣ ਨਾਲ ਹੀ ਹੋ ਜਾਂਦਾ। ਉਹਦੀ ਲੜਾਈ ਕਿੱਥੇ ਆਉਂਦੀ ਹੈ ਨਜ਼ਰ, ਤੁਸੀਂ ਇਹਦੇ ਵਿਰੁੱਧ ਡਟੇ ਕਿੱਥੇ ਹੈ? ਸੋ ਇਹ ਬਿਲਕੁਲ ਪੰਜਾਬ ਸਰਕਾਰ ਨੂੰ ਬਰੀ ਨਹੀਂ ਕਰ ਸਕਦੇ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਸਿਆਸੀ ਅਪਰੋਚ ਨੂੰ ਦਰਕਨਾਰ ਨਹੀਂ ਕਰ ਸਕਦੇ। ਪਰ ਹਾਂ, ਇੱਥੇ ਸਾਨੂੰ ਇਹ ਕਹਿਣ ਤੋਂ ਵੀ ਗੁਰੇਜ਼ ਨਹੀਂਗਾ ਕਿ ਇਹ ਕੇਂਦਰ ਦਾ ਨਿਰਾ ਧੱਕਾ ਹੈ, ਇਸ ਤਰ੍ਹਾਂ ਦੇ ਨਾਲ ਰਾਜਾਂ ਦੇ ਅਖਤਿਆਰਾਂ ਦੇ ਨਾਲ ਧੱਕਾ ਹੋ ਰਿਹਾ, ਔਰ ਇਹ ਵੋਟਰਾਂ ਦੀ ਬਲੈਕਮੇਲਿੰਗ ਵੀ ਹੈ ਕਿ ਤੁਸੀਂ ਫੰਡ ਰਿਲੀਜ਼ ਕਰਾਉਣਾ ਤਾਂ ਸਾਨੂੰ ਪਹਿਲਾਂ ਵੋਟਾਂ ਪਾਓ, ਸਾਡਾ ਰਾਜ ਲਿਆਓ, ਫਿਰ ਫੰਡ ਰਿਲੀਜ਼ ਕਰਾਂਗੇ। ਤੇ ਜਦ ਕਿ ਉਹੀ ਜਿੱਥੇ ਤੁਸੀਂ ਸਿਆਸਤ ਕਰਨੀ ਆ, ਉਹਨਾਂ ਲੋਕਾਂ ਨੂੰ ਲੋੜ ਆ ਨਾ, ਲਿੰਕ ਸੜਕਾਂ ਤਾਂ ਲੋਕਾਂ ਨੇ ਤੁਰਨਾ, ਸਰਕਾਰ ਤਾਂ ਚਲੋ ਜਦੋਂ ਤੁਰੂਗੀ ਤੁਰੂਗੀ। ਹੁਣ ਉਸੇ ਟੁੱਟੀਆਂ ਲਿੰਕ ਸੜਕਾਂ ਤੋਂ ਵੋਟਾਂ ਤਾਂ ਮੰਗ ਰਹੇ ਹੋ ਕਿ ਸਾਨੂੰ ਵੋਟਾਂ ਪਾ ਦਿਓ, ਪਰ ਉਹਨਾਂ ਲਿੰਕ ਸੜਕਾਂ ਲਈ ਜਦੋਜਹਿਦ ਤੁਹਾਡੀ ਨਜ਼ਰ ਨਹੀਂ ਆਉਂਦੀ, ਨਾ ਭਾਜਪਾਈਆਂ ਦੀ। ਤੇ ਚਲੋ ਸਰਕਾਰ ਦਾ ਤਾਂ ਕੰਮ ਹੀ ਸਿੱਧਾ ਕਿ ਵਿਕਾਸ ਕਰਨਾ ਤਾਂ ਫਿਰ ਕਰਜ਼ਾ ਚੁੱਕ ਲਓ। ਇਹ ਕੋਈ ਵਧੀਆ ਏਜੰਡਾ ਨਹੀਂ ਮੰਨਿਆ ਜਾਂਦਾ ਜਦੋਂ ਤੁਸੀਂ ਕਰਜ਼ਾ ਚੁੱਕ ਕੇ ਵਿਕਾਸ ਕਰਦੇ ਆ। ਹਾਂ, ਵਿਕਾਸ ਕਰੋ, ਪਰ ਆਪਣੇ ਜਿਹੜੇ ਸੋਰਸਸ ਨੇ ਉਹਨਾਂ ਨੂੰ ਠੀਕ ਢੰਗ ਦੇ ਨਾਲ ਵਰਤ ਕੇ। ਬਹੁਤ ਬਹੁਤ।